ਵੱਜ ਗਏ ਨੇ ਢਾਈ ਤੇ ਆਪਾਂ ਦੇਖਣਾ ਸੀ ਸਾਡਾ ਪਿੰਡ ਜਿਹੜਾ ਤੁਹਾਨੂੰ ਵੀ ਦਿਖਾਉਣਾ ਸੀ, ਪਰ ਅਸਲ ਦੇ ਵਿੱਚ ਉਹ ਅੱਜ ਬੰਦ ਸੀ ਦੀਵਾਲੀ ਕਰਕੇ। ਕਹਿੰਦੇ ਵੀ ਅੱਜ ਬੰਦ ਆ ਸੋਮਵਾਰ ਨੂੰ, ਪਤਾ ਨਹੀਂ ਹਰ ਸੋਮਵਾਰ ਹੀ ਬੰਦ ਹੁੰਦਾ ਤੇ ਪਰ ਐਤਕੀ ਬੰਦ ਸੀਗਾ ਤੇ ਕਹਿੰਦੇ ਦੀਵਾਲੀ ਕਰਕੇ ਬੰਦ ਆ। ਤੇ ਕੱਲ ਨੂੰ ਸ਼ਾਇਦ ਜੇ ਟਾਈਮ ਲੱਗਿਆ ਤਾਂ ਤੁਹਾਨੂੰ ਕੱਲ ਨੂੰ ਦਿਖਾਵਾਂਗੇ, ਨਹੀਂ ਫਿਰ ਇਹ ਤੋਂ ਬਾਅਦ ਆਪਾਂ ਚੱਲਦੇ ਹਾਂ ਬਾਘਾ ਬਾਰਡਰ ਤੇ। ਬਾਘਾ ਬਾਰਡਰ ਤੇ ਤੁਹਾਨੂੰ ਦਿਖਾਵਾਂਗੇ ਜਾ ਕੇ ਵੀ ਨਵੀਆਂ ਚੀਜ਼ਾਂ ਕੀ ਆ ਬਣੀਆਂ ਨੇ ਉੱਥੇ। ਤੇ ਬਾਕੀ ਹੁਣ ਬਾਘਾ ਬਾਰਡਰ ਕਿਵੇਂ, ਬਹੁਤ ਸਾਰੇ ਲੋਕ ਨੇ ਜਿਹੜੇ ਉਹ ਬਾਘਾ ਬਾਰਡਰ ਤੇ ਆਏ ਹੋਣਗੇ ਤੇ ਜਿਵੇਂ ਦੀਵਾਲੀ ਦੇ ਉੱਤੇ ਕਹਿੰਦੇ ਨੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਦੂਰੋਂ ਦੂਰੋਂ ਆਉਂਦੇ ਨੇ। ਤੇ ਉਦੋਂ ਬਾਅਦ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ, ਹੁਣ ਉੱਥੇ ਜਾ ਕੇ ਦਿਖਾਵਾਂਗੇ ਵੀ ਕੀ ਮਾਹੌਲ ਬਣਦਾ। ਲਓ ਜੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਅਟਾਰੀ ਬਾਰਡਰ ਤੇ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਆਪਣੇ ਦੇਸ਼ ਦਾ ਝੰਡਾ ਝੂਲੀ ਜਾਂਦਾ ਤੇ ਦੂਜੇ ਪਾਸੇ ਪਾਕਿਸਤਾਨ ਦਾ ਝੰਡਾ ਝੂਲੀ ਜਾਂਦਾ। ਤੇ ਪਹਿਲਾਂ ਆਪਾਂ ਗੱਡੀ ਪਾਰਕਿੰਗ ਦੇ ਵਿੱਚ ਲਾਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਸਾਰਾ ਮਾਹੌਲ ਦਿਖਾਵਾਂਗੇ ਵੀ ਇੱਥੇ ਕਿੰਨੇ ਕੁ ਲੋਕ ਨੇ ਜਿਹੜੇ ਇੱਥੇ ਆਏ ਹੋਏ ਨੇ ਤੇ ਬਾਕੀ ਮਾਹੌਲ ਪੂਰਾ ਵਧੀਆ। ਬਾਕੀ ਹਜੇ ਮੌਸਮ ਆ ਜਿਹੜਾ ਗਰਮੀ ਵਾਲੀ ਆ ਲਗਭਗ, ਇੰਨੀ ਮਤਲਬ ਜ਼ਿਆਦਾ ਗਰਮੀ ਵੀ ਨਹੀਂ ਹੈਗੀ। ਤੇ ਬਾਕੀ ਹਜੇ ਟਾਈਮ ਆ ਜਿਹੜਾ ਕੁਛ ਵੀ ਨਹੀਂ ਹੋਇਆ। ਟਾਈਮ ਦਿਖਾਵਾਂ ਜੇ ਮੈਂ ਤੁਹਾਨੂੰ, ਟਾਈਮ ਹਜੇ ਤਿੰਨ ਵਜੇ ਨੇ, ਸਵਾ ਤਿੰਨ ਹੋਏ ਨੇ।
ਅੱਗੇ ਜਾਊ ਕਿ ਇੱਧਰ?
ਅੱਗੇ ਲਾਵਾਂਗੇ ਯਾਰ, ਅੱਗੇ ਚੱਲ। ਉਹ ਇੱਥੇ ਕਾਹਨੂੰ ਲਾਤੀ
ਇੱਧਰ ਛਾਂ ਜੀ ਚ ਲੱਗ ਜੂ ਯਾਰ ਗੱਡੀ।
ਅੱਗੇ ਵਗ ਜਾਂਦੀ ਆ।
ਛਾਂ 'ਚ ਕਿਹੜੀ, ਉਹ ਐਡੀ ਦੂਰ ਤੁਰ ਕੇ ਜਾਣਾ ਪਊਗਾ।
ਨਹੀਂ,
ਉਹ ਉੱਥੇ ਲਾਉਣੀ ਸੀ ਗਾਹਾਂ, ਆਈਂ ਪਾਰ ਟਪਾ ਦੇ ਗਾਹਾਂ, ਪਾਰ ਜਾਣੀ ਨਹੀਂ ਮੇਰੇ ਹਿਸਾਬ ਨਾਲ।
ਪਰ ਇੱਧਰ ਹੀ ਵਗ ਜੂ, ਪਰਾਂ ਹੀ ਵਗ ਜੂ ਇੱਧਰ ਲਈ, ਇੱਧਰ ਹੀ ਵਗ ਜੂ, ਕੋਈ ਨਹੀਂ।
ਇਹ ਅੱਡੋ ਅੱਡੀ ਪਾਰਕਿੰਗਾਂ ਬਣਾਈਆਂ ਹੋਈਆਂ, ਉਹ ਗਾਹਾਂ ਜਾ ਕੇ ਲਾਉਣੀ ਸੀ ਆਪਾਂ ਗੱਡੀ।
ਛਾਂ ਲਾ ਦਾਂਗੇ ਫਿਰ, ਛਾਂ ਲਾ, ਛਾਂ ਲਾ ਦਾਂਗੇ,
ਉਹ ਤੁਰ ਕੇ ਵਾਲੀ ਦੂਰ ਜਾਣਾ ਪਊ
ਓਏ ਬਾਲੀ ਦੂਰ ਹੈ।
ਕੋਈ ਨਹੀਂ ਫਿਰ।
ਗਗਣੀ, ਬਾਵਾ ਦੂਰ ਆ, ਉਹ ਉੱਥੇ ਜਾਣਾ ਪਊ, ਬਾਵਾ ਦੂਰ ਆ।
ਗਾਹਾਂ ਕਿੱਥੇ ਕਹਿਣਾ ਨੂੰ?
ਅਗਲੀ ਪਾਰਕਿੰਗ ਚਲਾਉਣ ਦਾ ਕੋਲੇ ਜੇ।
ਹਾਂ,
ਇੱਧਰ ਵੀ ਅੱਗੇ ਹੈਗੀ ਆ।
ਹਾਂ, ਆ ਵੀ ਪਾਰਕਿੰਗ ਹੀ ਆ ਖੜੀ ਆ ਜਿਹੜੀ।
ਇਹ ਚ ਤਾਂ ਨਹੀਂ ਕਹਿੰਦਾ ਤੂੰ ਕਿਤੇ ਲਾਉਣ ਨੂੰ?
ਕਿਹਦੇ ਚ?
ਹਾਂ, ਪਾਰਕਿੰਗ ਚ
ਇਹਦੇ ਚ ਕਿਉਂ ਯਾਰ, ਇਹ ਗਾਹਾਂ ਵੀ ਪਾਰਕਿੰਗ ਆਣੀ ਆ।
ਅੱਗੇ ਵੀ ਹੈਗੀ ਆ।
ਹਾਂ, ਉਹ ਦੇਖੋ ਵੀ ਉਹ ਵੀ ਮੁੜ ਕੇ ਲੈ ਗਏ।
ਇੰਨੀ ਕਿ ਫਾਸਟ ਕਰ ਦਾਂਗੇ ਜਮਾ ਹਨਾ। ਚੱਲ ਚੱਲ, ਕੱਢ ਦੇਣਾ ਇੱਧਰ ਦੀ ਆ।
ਚੱਲ ਇਹਨੂੰ ਕਦੇ ਅਗਲੀ ਤੇ ਲਾਵਾਂਗੇ। ਚੱਲ ਚੱਲ ਯਾਰ, ਕਿਉਂ ਡਰੀ ਨਾ ਪਾਸ ਤਾਂ ਕਿਹੜਾ। ਚੱਲ ਅਗਲੀ ਚਲਾ ਦਾਂ।
ਜੇ ਪੁੱਠਾ ਮੋੜਦਾ ਤਾਂ ਮੈਂ ਪਾਸ ਹੈ, ਕਹਿੰਦਾ ਪਾਸ ਹੈ।
ਪੁੱਠਾ ਕਿਉਂ ਮੋੜਦਾ ਯਾਰ, ਅਗਲੀ ਪਾਰਕਿੰਗ ਚਲਾ, ਅਗਲੀ ਪਾਰਕਿੰਗ ਚਲਾ ਦਾਂਗੇ। ਇਹ ਕਿਉਂ ਟੈਨਸ਼ਨ ਲਈ ਨਾ, ਆਈ ਚਾਹੀ ਚਲਾ ਦੇ ਭਾਵੇਂ ਯਾਰ।
ਕਿਹੜੀ ਚ?
ਇੱਥੇ ਅੱਗੇ ਅੱਗੇ ਚੱਲੀ।
ਅੱਗੇ ਮੋੜ ਦੇਣਾ, ਉਹ ਦੂਜੀਆਂ ਗੱਡੀਆਂ ਵੀ ਜਾਈ ਜਾਂਦੀਆਂ ਨੇ।
ਕਿਹੜੀਆਂ
ਉਹ ਅੱਗੇ ਦੇਖ ਲੈਣਾ ਯਾਰ ਗਗਨੀ।
ਆਪਾਂ ਯਾਰ ਗਏ ਤਾਂ ਹੈਗੇ ਸੀ ਯਾਰ ਉਦੋਂ, ਉਹ ਪਿੱਛੇ ਖੜਾ ਦੀ ਗੱਡੀ।
ਹੋਰ ਯਾਰ,
ਗਵਰਨਮੈਂਟ ਪਾਰਕਿੰਗ ਸੱਤ ਸੌ ਮੀਟਰ, ਇੱਥੇ ਲਾ ਦੇ, ਆਈ ਚ
ਉਹ ਮੋਟਰਸਾਈਕਲ ਵੀ ਜਾਂਦੇ ਹੀ ਨੇ।
ਹੈ?
ਆਈ ਚਲਾ ਦੇ ਮੈਂ ਤਾਂ ਕਹਿਣਾ ਇਹਦੇ ਚ।
ਕਿਹਦੇ ਚ?
ਐਦੂ ਗਾਹਾਂ
ਇੱਥੇ ਲਾ ਲਿਆ।
ਇਹ ਦੁਕਾਨ ਜਾਂਦੀ ਨਹੀਂ?
ਨਹੀਂ ਆਂਦੀ ਗੱਡੀ ਬਸ ਨਾ, ਐਦੂ ਗਾਹਾਂ ਨਹੀਂ ਆਂਦੀ। ਹਾਂ, ਆ ਗਈ ਨਾ ਪਾਰਕਿੰਗ।
ਲੋ ਵੀ ਗੱਡੀ ਆਵਾ ਸ਼ਾਂ ਚਲਾ ਦੇ ਇੱਥੇ ਟੇਢੀ ਕਰਕੇ, ਸਿੱਧਾ ਮੂੰਹ ਕਰਕੇ ਲਾ ਗੱਡੀ, ਬਾਈਕ ਕਰਕੇ ਲਾਉਣੀ ਸੀ ਗੱਡੀ ਯਾਰ ਕੱਢਣੀ ਸੌਖੀ ਹੋ ਜਾਂਦੀ ਆ।
ਇੱਧਰ ਛਾਂ ਜੀ ਆ। ਓਏ ਐ ਬੈਕ ਨੂੰ ਯਾਰ ਐ। ਓਏ ਐ ਕਿਹੜਾ ਨਿਕਲਣੀ ਨਹੀਂ ਯਾਰ।
ਐਂ ਬੈਕ ਕਰਕੇ ਸੌ ਕੱਢਣੀਆਂ, ਜੇ ਐਂ ਨੂੰ ਮੂੰਹ ਕਰਕੇ ਐਂ ਨੂੰ ਮੂੰਹ ਕਰਕੇ ਲਾ ਦੇ, ਐਂ ਸਿੱਧੀ ਮੁੜ ਜੇ ਗੱਡੀ।
ਕੋਈ ਨਹੀਂ ਕੱਢ ਲਾਂਗੇ, ਕੱਢ ਲਾਂਗੇ, ਕੋਈ ਨਹੀਂ ਕੱਢ ਲਾਂਗੇ ਭਾਈ, ਕੋਈ ਕਰੀ ਜਾਂਦਾ ਇੱਥੇ ਭਾਈ ਬੇਲਾ।
ਲੋ ਬਈ ਆਪਾਂ ਚੱਲ ਪਏ ਬਾਘਾ ਬਾਰਡਰ ਨੂੰ। ਆ ਇੱਥੇ ਚੈਕਿੰਗ ਚੂਕਿੰਗ ਕਰਕੇ ਟਪਾਉਂਦੇ ਨੇ।
ਮੇਨ ਪਾਰਕਿੰਗ ਹੈਗਾ ਜਮਾ।
ਗੱਡੀ ਅਸੀਂ ਗਲਤੀ ਖੜਾਏ ਪਿੱਛੇ ਹੀ ਕਿਤੇ, ਮੇਨ ਪਾਰਕਿੰਗ ਦਾ ਇੱਥੇ ਸੀ।
ਇਹ ਪਤਾ ਕਿਵੇਂ ਆ ਮੇਨ ਪਾਰਕਿੰਗ, ਪਤਾ ਕੀ ਆ ਇਹ?
ਹਾਂ
ਜਿਨ੍ਹਾਂ ਦੇ ਆ ਯੈਲੋ ਨੰਬਰ ਪਲੇਟ ਲੱਗੀ ਉਹੀ ਗੱਡੀਆਂ ਆਉਂਦੀਆਂ ਨੇ, ਦੂਜੀ ਆਉਂਦੀ ਨਹੀਂ ਕੋਈ।
ਉਹਦਾ ਟੈਕਸੀ ਨਹੀਂ ਹੁੰਦਾ ਅਗਲਾ ਕਰਾ ਕੇ,
ਯੈਲੋ ਕਿਉਂ? ਉਹ ਦੇਖੋ ਯੂਪੀ
ਹੈਂ
ਉਹ ਕਰਾ ਕੇ ਟੈਕਸੀ ਲਿਆਉਂਦਾ ਅਗਲਾ ਆ।
ਨੰਬਰ ਕਿਹੜੀ ਯੈਲੋ ਹੈ।
ਮਤਲਬ ਮੇਨ ਪਾਰਕਿੰਗ ਬਾਘਾ ਬਾਰਡਰ ਦੀ ਇਹ ਆ, ਉਹ ਤਾਂ ਰਾਹ 'ਚ ਜਿਹੜੇ ਦਲਾਲ ਹੁੰਦੇ ਨੇ ਉਹ ਖੜਾ ਦਿੰਦੇ ਆ।
ਜਾ ਕੇ ਤੁਹਾਨੂੰ ਦਿਖਾਉਂਦੇ ਆ ਬਈ ਬਾਘਾ ਬਾਰਡਰ। ਆ ਅਸੀਂ ਉੱਥੋਂ ਭੂਪਣੇ ਜੇ ਲੈ ਲੈ, ਦਿਖਾਈ ਓਏ ਭੂਪਣੇ ਜੇ ਦਿਖਾ ਦੇ।
ਭੂਪਣਾ ਹਲੋ ਫਰੈਂਡ।
ਇਹ ਕਹਿੰਦਾ ਬਚਪਨ ਦੀਆਂ ਯਾਦਾਂ ਤਾਜ਼ੀਆਂ ਕਰਦਾ ਮੈਂ। ਇਹ ਟੂਰਿਸਟ ਬਾਈ ਨੇ ਸਾਰੇ।
ਇਹਦੇ ਵਿੱਚ ਇੱਧਰਲੇ ਪਾਸੇ
ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਪਹਿਲਾਂ ਮਿਊਜ਼ੀਅਮ ਆ।
ਉਹ ਬੱਸ ਦਾ ਉਹ ਬੱਸ ਦਿਖਾ, ਬੱਸ
ਉਹ ਬੱਸ ਦੇਖੋ ਇੱਕ ਬਾਈ, ਉਹਦੇ ਪਿੱਛੇ ਪਿੱਛੇ ਆਇਆ ਸੀ।
ਟ੍ਰਿਪਲ ਹੋ ਗਿਆ ਉਹ।
ਉਹ ਟ੍ਰਿਪਲ ਸੀਟਰ ਆ, ਉਹ ਤਿੰਨ ਮੰਜ਼ਲੀ ਆ ਉਹ।
ਹਾਂ
ਓਏ ਤਿੰਨ ਦੋ ਮੰਜ਼ਲੀ ਆ ਉਹ, ਤਿੰਨ ਨਹੀਂ।
ਆਪਾਂ ਯਾਰ ਗੱਡੀ ਬਾਹਲੀ ਦੂਰ ਖੜਾ ਹੈ।
ਕੁਛ ਨਹੀਂ ਹੁੰਦਾ, ਹੁਣ ਤਾਂ ਆ ਹੀ ਗਏ। ਘਰੋਂ ਹੀ ਚੱਲ ਪਏ ਫੇਰ ਕਾਹਦਾ ਦੂਰ ਆ।
ਓਏ ਇਹਦੇ ਕਿੰਨੀ ਵਧੀਆ ਦੇਖ ਰਿਹਾ, ਪੱਕਾ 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 ਥਾਂ ਭਾਈ।
ਨੌਜਵਾਨ ਹੈਗੇ ਆਪਾਂ।
ਬਈ ਮੈਂ ਤੁਹਾਨੂੰ ਦੱਸਦਾ ਹੁਣ ਉੱਥੇ ਜਾ ਕੇ ਦਿਖਾਵਾਂਗੇ ਤੁਹਾਨੂੰ।
ਉਹ ਤਾਂ ਵੀ ਪਾਰਕਿੰਗ ਹੈ ਨਾ ਉਹ
ਪਹਿਲਾਂ ਮਿਊਜ਼ੀਅਮ ਆ, ਉੱਥੇ ਗੰਨਾ ਗੁੰਨਾ ਦਿਖਾਉਣਗੇ, ਏ ਕੇ ਐਮ U K M ਕਾਰ ਅਠਾਨਵੇਂ, ਪੁਰਾਣੀਆਂ ਪੁਰਾਣੀਆਂ ਹੀ ਨੇ ਵੱਧ ਤਾਂ।
ਤਾਂ ਤਾਂ ਅੰਦਰੋਂ ਆਪਾਂ ਉੱਥੇ ਹੀ ਲਾਇਆ ਹੈਗਾ ਹੈਗਾ।
ਤੇ
ਉੱਥੇ ਸੇਫਟੀ ਹੈਗੀ ਗੱਡੀ ਦੀ?
ਗੱਡੀ ਦੀ ਫੁੱਲ ਸੇਫਟੀ।
ਜ਼ਿੰਮੇਵਾਰ ਹੈਗਾ ਉਹ ਹੈ?
ਪਤੀ ਤੇਰੇ ਕੋਲ
ਹਾਂ
ਫਿਰ ਉਦੋਂ ਬਾਅਦ ਚ ਟਾਈਮ ਹੋ ਰਿਹਾ ਚਾਰ ਕੁ ਵਜੇ ਦਾ,
ਆ ਖਾਣੇ ਹੋ ਖਾਣੇ
ਪੰਜ ਕੁ ਵਜੇ। ਹੋਰ ਮੈਂ ਖਾਊਂਗਾ, ਫੜੀ ਰੱਖਣਾ ਹਲੇ ਮੇਰੀ।
ਕਿਉਂ ਲੈ ਜੀ ਉਹ ਸੱਟਿਆ ਸੂਖਾ ਕਚਰਾ
ਇਹਨੂੰ ਖਾਣੇ ਦਾ ਲੋਕ ਨਹੀਂ ਚੱਲਦਾ
ਇਹਦੇ ਕੋਈ ਗਰੀਬ ਜਵਾਕ ਫਿਰ ਹੁੰਦੇ ਦੀ ਖਾਣ ਮੰਗਣ ਜਲ ਫਿਰ ਰਹਿਣਗੇ।
ਇੱਥੇ ਬਈ ਤਿੰਨ ਚਾਰ ਲੈਂਗੁਏਜਾਂ ਬੋਲੀ ਜਾਂਦੇ ਨੇ ਭਾਈ, ਦੇਖੋ ਸਮਝ ਤਾਂ ਆਉਂਦੀ ਨਹੀਂ।
ਮੈਂ ਖਾ ਲਾਂਗੇ
ਨਹੀਂ
ਬਾਕੀ ਬਈ ਅਸੀਂ ਹੈਗੇ ਨਵੇਂ ਨਵੇਂ ਬਲੌਗਰ, ਗੱਲਾਂ ਗੁੱਲਾਂ ਜਾਂਦੇ ਸਾਨੂੰ ਘੱਟ ਹੀ ਆਉਂਦੀਆਂ ਨੇ।
ਤੂੰ ਬੜੇ ਆ।
ਬਲੌਗਰ ਤਾਂ ਜਿਹੜਾ ਆਹ ਬੰਦਾ ਜਾਈ ਜਾਂਦਾ ਪਿੱਛੇ ਆ ਇਹ ਸੀ। ਤੇ ਬਾਕੀ ਕੋਈ ਨਹੀਂ, ਹੌਲੀ ਹੌਲੀ ਸਿੱਖ ਜਾਂਗੇ। ਮੈਂ ਤੁਹਾਨੂੰ ਪਹਿਲਾਂ ਆਪਦੇ ਆਪ ਨੂੰ ਦਿਖਾ ਦਾਂ। ਉਹ ਇਹਨੂੰ ਘੁਮਾਵਾਂ ਕਿਵੇਂ ਓਏ, ਆਪਦੇ ਆਪ ਨੂੰ ਕਿਵੇਂ ਦਿਖਾਵਾਂ ਇਹਨੂੰ?
ਉਤੋਂ ਦੀ
ਇਹਨੂੰ ਕੱਟਦੀ ਇੰਨੀ ਗਾ। ਫਿਰ ਮੇਰੇ ਨਾਲ ਤਾਂ ਤੁਰ ਪਓ, ਐ ਐ ਜਾਊਂਗਾ ਹੁਣ ਉੱਥੇ ਤੱਕ ਮੈਂ।
ਚੱਲ ਮੂਹਰੇ ਚੱਲ, ਮੂਹਰੇ ਤੇ ਚੱਲ, ਮੂਹਰੇ ਚੱਲ ਤੂੰ।
ਹੈਂ ਮੂਰੇ ਦਾ ਐ ਪੂਰੇ ਦਾ ਹੀ ਨੇ ਆਪਾਂ ਦੋਨੇ ਜਣੇ।
ਹਾਂ ਹਾਂ ਮੂਹਰੇ
ਇਹ ਠੀਕ ਹੈ। ਮੈਂ ਪਹਿਲਾਂ ਕਨਫਰਮ ਕਰਤਾ ਮੈਂ ਨਵਾਂ ਬਲੌਗਰ ਆ ਥੋੜਾ ਜਿਹਾ।
ਕਰਤਾ।
ਇਹ ਠੀਕ ਹੈ।
ਦੂਜਾ ਕੀ ਬਲੌਗ ਆ ਹਲੇ, ਹੌਲੀ ਹੌਲੀ ਸਾਨੂੰ ਸਪੋਰਟ ਕਰਿਓ ਫੁੱਲ।
ਹਾਂ ਹਾਂ, ਬਸ ਤੁਹਾਡੇ ਵਿਊ ਦੀ ਲੋੜ ਹੈ ਸਾਨੂੰ।
ਖੱਦ ਹਾਂ, ਖੱਦਾ ਹੀ ਪਾ ਦਾਂਗੇ ਵੀਡੀਓ ਤੇ ਵੀਡੀਓ। ਮਨੋਰੰਜਨ ਸਾਡੇ ਕੋਲੇ ਬੰਦੇ ਵਾਧੂ ਨੇ,
ਅਸੀਂ ਬਸ ਵਿਊਆਂ ਦੀ ਭੁੱਖੇ ਆ, ਪਿਆਰ ਤਾਂ ਸਾਨੂੰ ਘਰ ਦੇ ਹੀ ਬਹੁਤ ਕਰਦੇ ਆ।
ਫੁੱਲ ਕਰਾਂਗੇ। ਸਹੀ ਸਹੀ ਗੱਲ ਹੈ। ਆ ਮੈਨੂੰ ਫੋਨ ਵੀ ਫੜਨਾ ਹੀ ਔਖਾ ਲੱਗੀ ਜਾਂਦਾ ਮੇਰਾ ਦਾ। ਉਹ ਲਿਆਉਣ ਵਾਲਾ ਸਟੈਂਡ ਹੋਇਆ ਆਪਣੇ ਕੋਲ।
ਯੈਸ, ਆਹ ਦਿਖਾ ਦੇ ਵੀ ਇੱਥੇ ਆਹ ਆਹ ਕੁਛ ਲੈ ਕੇ ਨਹੀਂ ਆ ਸਕਦੇ।
ਆਹ ਦੇਖ ਲਓ ਬਈ, ਆਹ ਕੁਛ ਲਿਜਾ ਨਹੀਂ ਸਕਦੇ ਆਪਾਂ ਇੱਥੇ। ਇਹ ਤਾਂ ਸੱਚੀ ਜੀ ਗਲਤ ਨੇ ਨਾ, ਫਿਰ ਗੱਲਾਂ ਗੁੱਲਾਂ ਹੀ ਤਾਂ ਲਿਜਾ ਨਹੀਂ ਸਕਦੇ ਆਪਾਂ। ਬਾਕੀ ਤੁਸੀਂ ਦੇਖ ਹੀ ਲਿਆ, ਸੋਹਣਾ ਬਾਹਲਾ ਲੱਗੀ ਜਾਣਾ ਮੈਂ। ਹੈਂ ਓਏ, ਇਹਨੂੰ ਉੱਥੇ ਤੱਕ ਲੰਬਾ ਹੀ ਚੱਲਣ ਦੇਗੇ ਜਿੰਨਾ
ਚੱਲੀ ਜਾਂਦੇ।
ਇਹ ਆਪਾਂ ਛੇ ਵਜੇ ਤੱਕ ਉਰੀ ਬੈਠਾਂਗੇ ਫਿਰ, ਛੇ ਵਜੇ ਤੱਕ ਹੀ ਬੈਠਾਂਗੇ।
ਇਹਨੂੰ ਇਹਨੂੰ ਜਿਵੇਂ ਹੁਣ ਆਪਾਂ, ਹੈਂ ਓਏ, ਜਿਵੇਂ ਹੁਣ ਆਹ ਗੱਲ ਆਈਆਂ ਨੇ, ਇਹਨੂੰ ਤੇਜ਼ ਕਰਦੇ।
ਛੇ ਵਜੇ ਤੋਂ ਪਹਿਲਾਂ ਬਾਹਰ ਨਿਕਲਣੀ ਨਹੀਂ ਹੈ?
ਤੇਜ਼ ਨਹੀਂ ਕਰਨੀ, ਕੱਟਣੀ ਹੀ ਪੈਣੀ
ਛੇ ਵਜੇ ਤੋਂ ਪਹਿਲਾਂ ਬਾਹਰ ਨਿਕਲਣੀ।
ਕਿਉਂ
ਇਹਦਾ ਬਾਲੀ
ਓਏ, ਮੈਂ ਕਿਹਾ ਛੇ ਵਜੇ ਤੋਂ ਪਹਿਲਾਂ।
ਐ ਹੋ ਜਾਊਗੀ।
ਐ ਵੀ ਆਪਾਂ ਪਹੁੰਚ ਕੇ ਜਮਾਂ ਕੋਲੇ। ਇੱਕ ਬਾਈ ਤੁਹਾਨੂੰ ਮੈਂ ਦਿਖਾਉਣਾ ਨਾ, ਜਿਹੜੇ ਆ ਰੰਗ ਜਿਹੇ ਨੀ ਲਾਉਂਦੇ ਹੁੰਦੇ ਮੂੰਹਾਂ ਤੇ, ਇਹ ਬਹੁਤ ਤੰਗ ਕਰਦੇ ਨੇ। ਉਹ ਮੂਹਰੇ ਆ ਕੇ ਫਸ ਕੇ ਖੜ ਜਾਣਗੇ, ਧੱਕੇ ਨਾਲ ਲਾਉਣ ਨੂੰ ਫਿਰਦੇ ਰਹਿੰਦੇ ਨੇ। ਬਾਕੀ ਇਸ ਤਾਂ ਲਵਾਇਆ ਨਹੀਂ।
ਹੂੰ
ਲੋ ਬਈ, ਕਿੱਡਾ ਤਗੜਾ ਵਿਊ ਹੈ, ਚੈੱਕ ਕਰੋ। ਆਹ ਆਪਣੇ ਭਾਰਤ ਦਾ ਝੰਡਾ, ਉਹ ਆਪਣੇ ਪਾਕਿਸਤਾਨ ਦਾ।
ਮੈਨੂੰ ਲੱਗਦਾ ਮੈਂ ਅੱਜ ਯਾਰ ਪਹਿਲੀ ਵਾਰ ਆਇਆ ਇੱਥੇ।
ਬਾਗਾ ਬਾਰਡਰ ਤੇ ਪਹਿਲੀ ਵਾਰੀ ਆ?
ਬਾਹਰੋਂ ਮੁੜ ਗਿਆ ਸੀ ਮੈਂ, ਬਾਹਰੋਂ ਅੰਦਰ ਨਹੀਂ ਆਇਆ ਸੀ।
ਬਾਹਰ ਬਾਹਰ ਕੀ ਲੈਣਾ ਗਿਆ ਸੀ?
ਉਦੋਂ ਹੀ ਬੰਦ ਹੋ ਗਿਆ ਸੀ, ਬਾਹਰੋਂ ਮੁੜ ਗਿਆ ਸੀਗਾ ਆ ਕੇ।
ਇਹਨਾਂ ਦੀਆਂ ਗੱਲਾਂ ਸੁਣ ਲਓ ਤੁਸੀਂ। ਇਹਨੇ ਕੈਮਰੇ ਮੂਹਰੇ ਤਾਂ ਘੱਟ ਹੀ ਬੋਲਦੇ ਨੇ, ਇਹ ਸੰਗ ਜਾਂਦੇ ਨੇ।
ਇੱਥੇ ਤੇ ਪਹਿਲੀ ਵਾਰ ਆਇਆ ਮੈਂ। ਤੂੰ ਤਾਂ ਦੋ ਹਜ਼ਾਰ ਸੱਤ ਚ ਆ ਗਿਆ ਸੀ ਇੱਥੇ ਮੈਂ ਸੱਤ ਚ।
ਤੂੰ ਤਾਂ ਨਵਾਂ ਅਜੂਬਾ ਹੀ ਕੱਢਦਾ ਨਾ ਕੋਈ ਨਾ ਕੋਈ।
ਮੈਨੂੰ ਤਾਂ ਸੰਗ ਸੁੰਗ ਘੱਟ ਹੀ ਲੱਗਦੀ ਐ।
ਪਹਿਲੀ ਵਾਰ ਆਇਆ ਮੈਂ ਇੱਥੇ ਤਾਂ, ਅੰਦਰ ਪਹਿਲੀ ਵਾਰ ਆਇਆ ਮੈਂ, ਪਹਿਲਾਂ ਨਹੀਂ।
ਆਹ ਦੇਖੋ ਬਈ,
ਆਪੂ ਆਪਣੇ ਜੇ ਛੱਡਦਾ ਹੁੰਦਾ ਪਹਿਲਾਂ ਖਾ ਲੈ ਇੱਕ ਹੋਰ।
ਇੱਧਰ ਮਾਰ ਉਹ ਡਸਟਬਿਨ ਯਾਰ,
ਮੈਂ ਖਾ ਲੂੰ ਭੂਪ ਨੇ ਇਹ ਦੋ ਇੱਕ
ਨਹੀਂ, ਡਸਟਬਿਨ ਚ
ਡਸਟਬਿਨ
ਦੇ ਦੇ ਫਿਰ ਮੈਨੂੰ,
ਇੱਕ ਲਾ ਲੈਣ, ਛੱਡਦੇ ਆ ਮੁੜ ਕੇ।
ਉਹ ਹੈ
ਫਿਰ ਦੇ ਇਹਨੂੰ।
ਉਹ ਇੱਧਰ ਉਹ ਡਸਟਬਿਨ।
ਐਂ ਤਾਂ ਬਈ ਅਸੀਂ ਸਾਫ ਸਫਾਈ ਦਾ ਫੁੱਲ ਧਿਆਨ ਰੱਖਦੇ ਹਾਂ, ਡਸਟਬਿਨ ਸਿੱਟ ਕੇ ਆ ਰਹੇ ਹਾਂ। ਅੱਗੇ ਜਾ ਕੇ ਤੁਹਾਨੂੰ ਬਈ ਟੈਂਕ ਦਿਖਾਵਾਂ ਇੱਕ। ਉੱਥੇ ਜਨਤਾ ਬਹੁਤ ਹੈ। ਆਪਣੇ ਨਾਲ ਤਾਂ ਕੋਈ ਬਸ ਘੱਟ ਹੀ ਅਸੀਂ ਆ ਦੋ ਚਾਰ, ਬਾਕੀ ਦੂਜੇ ਨੇ ਇਹ ਕੇਰਲਾ ਕਰਨਾਟਕਾ ਵਰਗੇ। ਸੂਰਜ ਵਾਲਾ ਵੀ ਜਾਂਦਾ, ਕਾਲੇ ਕਾਲੇ ਜਿਹੇ ਹੋ ਰਹੇ ਨੇ ਸਾਰੇ। ਐਂ ਸਾਫ ਬਣਦੀ ਇਹਦੇ। ਉਹ ਪਤਾ ਨਹੀਂ ਕੀ ਕਰਨ ਲੱਗੇ ਉੱਥੇ, ਪੁੱਛਦੇ ਆ ਇਹਨਾਂ ਨੂੰ। ਆਹ ਕੀ ਚੱਲਿਆ ਓਏ, ਆਹ ਕੀ ਚੱਲਿਆ
ਹੈਂ, ਇਹ ਅਮਰੂਦ ਆ,
ਖਾਣ ਵਾਲੀ ਚੀਜ਼ ਦਿੰਦੇ ਉਹਨਾਂ ਨੂੰ,
ਸਵਾਦ ਆ ਨਾ।
ਹਨਾ?
ਉਹਨਾਂ ਨੂੰ ਬੜਾ ਪਤਾ
ਇਹ ਬੜਾ ਵਧੀਆ ਕੰਮ ਕਰਿਆ ਓਏ।
ਨੂੰ ਭੂਪਣੇ ਵਾਲੇ ਭੈਣ ਨੂੰ
ਨਿੰਬੂ ਆ,
ਜਿਹੜੀ ਖਾਣ ਲਈ ਉਹ ਲਈ ਹੁੰਦੀ ਆ ਹੈਲਥ ਲਈ, ਹੈਲਥ ਲਈ ਜਿਹੜੀ ਚੰਗੀ ਹੁੰਦੀ ਸਿਹਤ ਲਈ,
ਸਹੀ ਗੱਲ ਹੈ।
ਹੂੰ,
ਜਿਹੜੀ ਸਿਹਤ ਲਈ ਚੰਗੀ ਚੀਜ਼ ਉਹ ਖਾਣੀ ਚਾਹੀਦੀ ਆ।
ਜਿਹੜੀ ਰਾਤ ਫਰੂਟੀ ਪੀ ਜਾਂਦਾ ਸੀ,
ਫਾਸਟ ਫੂਡ ਫਾਸਟ ਫੂਡ ਨਹੀਂ ਖਾਣਾ ਚਾਹੀਦਾ।
ਜਿਹੜੀ ਰਾਤ ਫਰੂਟੀ ਪੀ ਜਾਂਦਾ ਸੀ।
ਰੋਟੀ ਤਾਂ ਪੀਤੀ ਨਹੀਂ ਮੈਂ।
ਮੋਮੋਸ ਖਾਦੇ ਜਿਹੜੇ ਹੁਣ ਕਦੇ ਉਹ ਵੀ ਨਹੀਂ ਖਾਦੇ। ਹੂੰ
ਆਇਓ ਫਿਰ। ਮੈਂ ਤਾਂ ਆਪਦੀ ਸਾਈਡ ਵਾਲਾ ਕੈਮਰਾ ਕਰਦਾ ਹੁੰਦਾ, ਸਵਾਦ ਹੀ ਨਹੀਂ ਆਉਂਦਾ। ਇੱਧਰ ਨੂੰ ਕੈਮਰਾ ਕਰਦਾ ਕਿਉਂਕਿ ਸੂਰਜ ਪਈ ਜਾਂਦਾ ਓਏ। ਮੇਰੇ ਐਨਕਾਂ ਲਾ ਦੇ ਫਿਰ ਤੂੰ।
ਹਾਂ ਨਹੀਂ ਤੂੰ ਹੀ ਬਣਾ।
ਹੈਂ,
ਮੈਂ ਗਾਣੇ ਇੱਧਰ ਆਇਆ, ਇੱਧਰ ਮੇਰੇ ਮਗਰ ਆਇਆ।
ਇੱਧਰ ਆ ਜਾਓ। ਐਨਕਾਂ ਤੋਂ ਬਿਨਾਂ ਥੋੜੀ ਸੰਗ ਵੱਧ ਲੱਗਦੀ ਆ ਮੈਨੂੰ ਅੱਖਾਂ ਕਰਕੇ। ਆ ਦੇਖ ਲਓ ਬਾਈ ਸਾਡੇ। ਉਹ ਫਿਰ ਗੱਲ ਕਰਨੀ ਔਖੀ ਹੋ ਜਾਂਦੀ ਐ। ਐਂ ਦੀਂਦਾ ਤਾਂ ਸੀ ਹੁਣ
ਬਾਕੀ ਬਾਈ ਦੇ ਵਿਚਾਰ ਲੈ ਲੈ ਇੱਕ ਅੱਧਾ ਕੋਈ।
ਬਾਈ ਕੋਈ ਇੱਥੋਂ ਦੇ ਬਾਰੇ ਕੋਈ ਨੌਲੇਜ।
ਦੋ ਹਜ਼ਾਰ ਸੱਤ ਦੇ ਵਿੱਚ ਮੈਂ ਬਾਹਰੋਂ ਹੀ ਵਾਪਸ ਹੋ ਗਿਆ ਸੀਗਾ, ਹੁਣ ਦੇਖ ਲੈ ਕਿੰਨੇ ਸਾਲਾਂ ਬਾਅਦ ਆ ਰਿਹਾ ਅੰਦਰ ਮੈਂ।
ਦੋ ਹਜ਼ਾਰ
ਸੱਤ
ਦਸ ਤੇ ਦਸ ਵੀਹ
ਬਾਈ ਨੂੰ ਹੋ ਗਏ ਅਠਾਰਾਂ ਸਾਲ ਹੋ ਗਏ,
ਦੋ ਹਜ਼ਾਰ ਸੱਤ ਦੇ ਵਿੱਚ ਬਾਹਰੋਂ ਹੀ ਵਾਪਸ ਹੋ ਗਿਆ ਸੀ ਮੈਂ,
ਅਠਾਰਾਂ ਸਾਲ, ਅਠਾਰਾਂ ਸਾਲਾਂ ਬਾਅਦ ਆਇਆ।
ਅਠਾਰਾਂ ਸਾਲ ਹੋ ਗਏ ਬਾਈ ਨੂੰ ਤਾਂ ਫੇਰ ਦੇਖਿਆ ਇਹਨੇ।
ਬਾਹਰੋਂ ਹੀ ਵਾਪਸ ਹੋ ਗਿਆ ਸੀ ਮੈਂ, ਅੰਦਰ ਨਹੀਂ ਆਇਆ ਸੀ ਉਹਨਾਂ ਤੋਂ।
ਉਹ ਕੈਮਰੇ ਦੇ
ਇੱਥੇ ਦੇਖ ਕੇ ਬੋਲਿਆ ਕਰ, ਤੈਨੂੰ ਸਿਖਾਵਾਂਗੇ।
ਉਹ ਗੇਟ ਓਏ ਉਹ ਦਿਖਾ ਦੇ,
ਹੈਂ, ਕਿਹੜਾ ਓਏ?
ਉਹ ਬਾਰਡਰ ਦੇ ਪਰਲੇ ਪਾਸੇ।
ਉਹ ਤੁਹਾਨੂੰ ਟ੍ਰੇਡ ਗੇਟ ਦਿਖਾਉਣਾ ਬਈ, ਟ੍ਰੇਡ ਗੇਟ ਪਾਕਿਸਤਾਨ ਤੇ ਇੰਡੀਆ ਦਾ। ਉਹ ਦੇਖੋ
ਫੋਟੋ ਕਰ ਦੋ ਮੇਰੀ ਘੈਂਟ ਜੀ।
ਪਰੇ ਨਹੀਂ ਹੈ ਸੋਹਣੀਆਂ।
ਆਹ ਵਿੱਚ ਉਹ ਲੈਣਾ ਫਲੈਗ
ਕਿਹੜਾ ਆਉਂਦੇ ਹੋਏ ਕਰਾਂ
ਸੂਰਜ
ਓਏ, ਆਉਂਦੇ ਹੋਏ ਉਹ ਹੋ ਜੂ, ਡਿਮ ਹੋ ਜੂ ਕੰਮ। ਆਹ ਦੇਖੋ ਟੈਂਕ ਦੇਖ ਲਓ ਬਈ। ਪਰਲੀ ਸਾਈਡ ਚੱਲਦੇ ਆ ਓਏ।
ਹੈ ਮੜਾ ਸ਼ਾਮੇ ਆ ਜਾਣਾ, ਨਹੀਂ ਸ਼ਾਮੇ ਆਣਾ।
ਆਹ ਬਾਈ ਟੈਂਕ, ਟੈਂਕ ਨਹੀਂ ਹੈਗਾ ਇਹ, ਹੈਗਾ ਤਾਂ ਇਹ ਟਰੱਕ ਹੀ ਹੈ ਫੌਜੀਆਂ ਦਾ। ਭਾਈ ਫੌਜ ਦੇ ਆਪਣਾ ਪੰਜਾਬੀ ਭਾਈ ਖੜਿਆ। ਜਿਹੜੇ ਬਲੌਗਰ ਬਣਨਗੇ ਯਾਰ ਇਹ, ਇਹਨਾਂ ਨੂੰ ਇੰਟਰਸਟ ਹੀ ਨਹੀਂ ਹੈਗਾ ਇਹਦਾ, ਮੇਰੇ ਕਰਕੇ ਥੋੜਾ ਚੱਲ ਚੱਲ ਪੈਣਾ ਇਹਦਾ। ਬਾਕੀ ਆਹ ਦੇਖ ਲਓ ਬਈ ਨਵੀਂ ਜੀ ਚੀਜ਼, ਠੰਡੀ ਜੀ ਲੈ ਲਈ ਲੈਂਦਾ ਹੁੰਦਾ ਓਏ ਪਾਣੀ ਦੀ ਬੋਤਲ। ਲੈ ਬਈ ਮੈਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹੁਣ ਆਪਾਂ ਮਿਊਜ਼ੀਅਮ, ਕਿਉਂਕਿ ਲੇਟ ਹੀ ਸਟਾਰਟ ਹੋਊਗਾ ਕੰਮ ਤਾਂ, ਪੰਜ ਕੁ ਵਜੇ ਕਹਿੰਦੇ ਨੇ। ਫਿਰ ਤੁਹਾਨੂੰ ਦਿਖਾਵਾਂਗੇ ਮਿਊਜ਼ੀਅਮ। ਇੱਥੋਂ ਲੈਣੇ ਆਪਾਂ ਪਾਣੀ ਦੀ ਬੋਤਲ, ਪਾਣੀ ਦੀ ਬੋਤਲ ਲੈ ਕੇ ਆਪਾਂ ਕਰ ਦਾਂਗੇ ਇੱਧਰ ਨੂੰ ਕੂਚ। ਚਲੋ ਬਈ ਮਿਊਜ਼ੀਅਮ 'ਚ ਮਿਲਦੇ ਆ ਫਿਰ ਆਪਾਂ। ਲੈ ਬਈ ਆਪਾਂ ਪਹੁੰਚ ਗਏ ਮਿਊਜ਼ੀਅਮ ਦੇ ਕੋਲੇ। ਆ ਤੋਪ ਦੇਖੋ ਪਹਿਲਾਂ ਤੁਸੀਂ। ਅਸੀਂ ਹੁਣੀ ਹੁਣੀ ਕਰਾ ਕੇ ਹਟੇ ਹਾਂ ਫੋਟੋ, ਪਤਾ ਨਹੀਂ ਚਾਈਨਾ ਚੂਈਨਾ ਦੇ ਬੰਦੇ ਸੀ, ਗੱਲ ਤਾਂ ਉਹਨਾਂ ਨਾਲ ਮੈਂ ਹੀ ਕਰੀ ਸੀ, ਤੁਹਾਨੂੰ ਫੋਟੋ ਦਿਖਾਵਾਂਗੇ ਬਾਅਦ ਚੋਂ। ਉਹਨਾਂ ਨਾਲ ਕਰਾ ਲਈ ਫੋਟੋ, ਇੱਕ ਬੰਦਾ ਸੀ ਇੱਕ ਬੁੜੀ ਸੀ। ਇੱਥੇ ਆਪਾਂ ਲਵਾਂਗੇ ਮਿਊਜ਼ੀਅਮ ਦੀ ਟਿਕਟ। ਬਾਕੀ ਦੇਖੋ ਫੌਜੀ ਬਾਈ ਕੀ ਬੋਲਦਾ ਹੈ।
फोटो कर सकते जहाज परेड के बाद जा सकते जहाज के पास अब नहीं जा सकते।
ਪਰੇਡ ਤੋਂ ਬਾਅਦ ਜਦੋਂ ਫ੍ਰੀ ਹੋ ਜਦੋਂ ਫ੍ਰੀ ਹੋ ਗਿਆ
परेड के बाद।
ਇਹ ਬਾਈ ਕਹਿੰਦੇ ਉਹ ਜਹਾਜ਼ ਕੋਲੇ ਆਪਾਂ ਜਾ ਸਕਦੇ ਹਾਂ ਪਰੇਡ ਤੋਂ ਬਾਅਦ, ਮਤਲਬ ਪੰਜ ਛੇ ਵਜੇ ਤੋਂ ਬਾਅਦ ਅੰਦਰ ਖਤਮ ਖੁਤਮ ਹੋ ਲਿਆ ਜਦੋਂ ਉੱਥੇ ਫੇਰ ਜਾ ਸਕਦੇ ਹੈ।
ਖੁੱਲੇ ਪੈਸੇ ਖੁੱਲੇ ਪੈਸੇ
अरे मैं देखता बड़ी
ਇਹਦੇ ਅੰਦਰ ਜਾਵਾਂਗੇ। ਆਹ ਮਿਊਜ਼ੀਅਮ ਬੀ ਐਸ ਐਫ ਦਾ ਮਿਊਜ਼ੀਅਮ, ਠੀਕ ਹੈ। ਇਹਦੇ ਅੰਦਰ ਗੰਨਾ ਗੁੰਨਾ ਦਿਖਾਵਾਂਗੇ। ਉਹ ਭਾਈ ਖੜਾ ਦੇਖ ਇੱਕ ਅੰਦਰ।
ਸੌ ਦਾ ਹੈ।
ਚਲੋ ਫਿਰ ਅੰਦਰ ਮਿਲਦੇ ਹਾਂ ਤੁਹਾਡੇ ਨਾਲ, ਕਰਦੇ ਹਾਂ ਕੋਈ ਗੱਲਬਾਤ, ਦੱਸਾਂਗੇ ਕੋਈ।
दस रुपये टिकट, दस रुपये पर पर्सन,
ਚੱਲੀਏ।
ਦਸ ਰੁਪਏ ਟਿਕਟ।
दस रुपये पर पर्सन थोड़ी।
ਚਲੋ ਜੀ, ਇੱਥੇ ਆਪਾਂ ਦੇਖਦੇ ਹਾਂ ਕਿਆ ਪ੍ਰੋਸੈਸ ਹੁੰਦਾ ਹੈ। ਤੇ ਬਾਕੀ ਚੈਕਿੰਗ ਹੋ ਗਈ ਮੈਨੂੰ ਲੱਗਦਾ ਸਾਡੀ, ਨਹੀਂ ਪਤਾ। ਅੱਛਾ, ਵਾਹ, ਮੈਨੂੰ ਅਸਲੀ ਦਾ ਫੌਜੀ ਲੱਗੀ ਗਿਆ ਪਹਿਲਾਂ ਉਹ ਮੈਨੂੰ ਮਾ ਭਾਈ ਭਾਈ ਖੜਾ ਅੰਦਰ ਕੋਈ।
ਮੈਂ ਤਾਂ ਬਸ ਨਹੀਂ ਲੱਗਿਆ।
ਮੈਨੂੰ ਵੀ ਰੀਅਲ ਚ
ਨਹੀਂ, ਟੱਚ ਨਹੀਂ।
ठीक है जी, यहाँ पे करना नहीं है किसी चीज़ को टच, हमने ना दूर दूर से देखना सब कुछ।
ਆ ਵੀ ਐਂ ਲੱਗਦਾ ਸੱਚੀ ਮੁੱਚੀ ਖੜਿਆ,
ਸੋਹਣੇ ਲੱਗਦੇ ਨੇ ਓਏ।
ਸੱਚੀ ਮੁੱਚੀ ਲੱਗਦਾ, ਸੱਚੀ ਮੁੱਚੀ ਦੇਖ ਲੈ।
ਜੀ ਮੈਨੂੰ ਨਹੀਂ ਮਿਲਦਾ।
ਆ ਸੱਚੀ ਮੁੱਚੀ ਤੇ ਲੱਗੀ ਜਾਂਦੇ ਨੇ ਜਿਵੇਂ ਸੱਚੀ ਮੁੱਚੀ ਖੜੀ ਹੋਣ। ਆ ਬਾਕੀ ਸਾਡੇ
ਆਇਆ ਉਹ ਦੇਖਦੇ ਅੱਗੇ ਜਾ ਕੇ, ਅੱਗੇ ਬਹੁਤ ਕੁਛ ਆ ਰਹੇ, ਬੰਦੂਕਾਂ ਬੰਦੂਕਾਂ ਬਹੁਤ।
ਬਾਹਲਾ ਕੁਛ ਆ ਬਈ ਇੱਥੇ ਤਾਂ, ਪਹਿਲਾਂ ਵੀ ਆਏ ਹੋਏ ਅਸੀਂ। ਆ ਤੁਸੀਂ ਚੈੱਕ ਕਰਦੇ ਰਹੋ ਬਸ।
ਬੰਗਲਾਦੇਸ਼ ਤੋਂ
ਹੁਣ ਮੈਂ ਅੱਗੇ ਜਾਂਦਾ, ਤੁਹਾਨੂੰ ਬੰਦੂਕਾਂ ਦਿਖਾਊਂਗਾ ਜੀ ਆਪਾਂ ਇੰਟਰਸਟ ਲੈਣੇ ਆ। ਦੇਖੋ ਇਹ ਭਾਈ ਆਪਣੇ ਸਾਰੇ ਫੌਜੀ ਭਾਈ, ਵੱਡੀ ਵੱਡੀ ਰੈਂਕਾਂ ਦੇ ਸ਼ਹੀਦ ਸ਼੍ਰੀ ਚੰਨਣ ਸਿੰਘ।
ਆ ਚੀਜ਼
ਆਹ ਇਹ ਹੈਗਾ ਬਈ ਪਾਣੀ ਵਾਲਾ ਜਹਾਜ਼, ਸ਼ਿਪ।
ਜਹਾਜ਼
ਇਹਨੂੰ ਕੁਛ ਹੋਰ ਕਹਿੰਦੇ ਹੁੰਦੇ ਨੇ ਓਏ, ਸ਼ਿਪ ਨਹੀਂ ਕਹਿੰਦੇ ਇਹਨੂੰ।
ਇਹਨੂੰ ਕੁਛ ਹੋਰ ਕਹਿੰਦੇ ਨੇ ਹੋਰ।
ਬਾਰਡਰ ਸਿਕਿਉਰਿਟੀ ਫੋਰਸ, ਬਾਰਡਰ ਤੇ ਤਾਂ ਪਾਣੀ ਨਹੀਂ ਹੈਗਾ।
ਹਾਂ ਬੋਸ
ਆ ਆਪਾਂ ਅੱਗੇ ਚੱਲਦੇ ਹਾਂ ਓਏ, ਦਿਖਾ ਕੇ ਆਵਾਂ ਸਾਰਾ ਕੁਛ। ਵਲੋਗ ਪੂਰਾ ਸਿਰਾ ਹੋਣ ਵਾਲਾ ਬਾਬੇ ਆਪਣਾ ਅੱਜ ਵਾਲਾ। ਇਹ 'ਚ ਥੋੜਾ ਐਡਵੈਂਚਰ ਐਡਵੈਂਚਰ ਵੀ ਪੂਰਾ ਹੈ। ਇਹਦੇ ਵਿੱਚ ਗੰਨਾ ਦਿਖਾਵਾਂਗੇ ਤੁਹਾਨੂੰ, ਐਂ ਪਹਿਲਾਂ ਨਹੀਂ ਦਿਖਾਉਂਦੇ ਤੁਹਾਨੂੰ। ਖੜ੍ਹ ਜਾਓ, ਭਾਈਆਂ ਨੂੰ ਆ ਜਾਣ ਦਿਓ। ਇਹਦੇ ਬਹੁਤ ਤਗੜੀਆਂ ਤਗੜੀਆਂ ਚੀਜ਼ਾਂ ਪਈਆਂ ਨੇ। ਆ ਲੈ ਬਾਈ ਸਾਡੇ ਆ ਗਏ। ਹੁਣ ਦਿਖਾਉਂਦੇ ਤੁਹਾਨੂੰ ਕੱਲੀ ਕੱਲੀ ਕਰਕੇ। ਪਹਿਲਾਂ ਤਾਂ ਇਹਦੇ ਹੱਥ ਹੁੱਥ ਵੀ ਲਾ ਲੈਂਦੇ ਸੀ ਇਹਨਾਂ ਨੇ ਨਾ, ਹੁਣ ਇੱਥੇ ਆਹ ਲਾਤਾ। ਪਿਛਲੀ ਵਾਰ ਆਈ ਸੀ, ਹੈ ਨਹੀਂ ਸੀ। ਆਹ ਦੇਖੋ ਸਾਰੀਆਂ ਨੇ ਬਾਈ, ਤੁਹਾਨੂੰ ਦਿਖਾਵਾਂਗੇ ਅੱਜ। ਆਹ ਸੀ ਏ ਕੇ ਫੋਰਟੀ ਸੈਵਨ,
ਤਾਰਾਂ ਦੇਖੀ।
ਆ ਏ ਕੇ ਐਮ ਆ ਸੀ ਬਾਈ, ਏ ਕੇ ਐਮ ਜਿਹੜੀ ਪਬਜੀ ਚ ਆਉਂਦੀ ਹੁੰਦੀ ਹੈ ਏ ਕੇ ਐਮ।
ਲਓ ਬਈ, ਥੋੜਾ ਇੱਧਰ ਵੀ ਉਹਨਾਂ ਨਾ ਪੁਰਾਣੀਆਂ ਗੰਨਾਂ ਦਾ ਹੁੰਦਾ, ਵੱਡੇ ਤੋਪੜੇ। ਆਹ ਹੈਗੀਆਂ ਤਾਂ ਬਾਹਲੀਆਂ ਪੁਰਾਣੀਆਂ ਨੇ। ਰਿਕੋਇਲ ਰਕੋਲ ਲੰਬੇ ਹੀ ਹੁੰਦੇ ਸੀ ਇਹਨਾਂ ਦੇ। ਆਹ ਦੇਖੋ ਮਸ਼ੀਨ ਗੰਨਾਂ ਬਾਬਿਓ, ਸਿਰਾ ਹੋਇਆ ਪਿਆ ਸਿਰਾ।
ਆ ਡਰੋਨ ਇਹ ਹੋਣੇ ਹੋਣੇ
ਇਹ ਦੇਖ ਲਓ ਡਰੋਨ ਬਈ, ਡਰੋਨ।
ਇਹ ਕਿਹਦੇ ਲਾਇਕ ਨੇ
ਇਹ ਉਹ ਫੜੇ ਹੋਣੇ ਇੱਥੇ ਉਡਾਉਂਦੇ ਉਡਾਉਂਦੇ ਫੜੇ।
ਸੀ ਜਿਹੜੇ ਡਰੋਨ ਹੈ ਨਾ।
ਹਾਂ, ਇੰਨਾ ਕੀ ਆ ਬਈ, ਬਾਹਲਾ ਵੱਡਾ ਤਾਂ ਹੈ ਨਹੀਂ। ਬਸ ਇੱਥੇ ਖਤਮ ਹੈ, ਇੱਥੇ ਤੋਂ ਅੱਗੇ ਤਾਂ ਹੈ ਨਹੀਂ। ਆਹ ਸਮਾਨ ਸੀ ਉਹ ਬਾਬੇ ਬਰਫ ਬਰਫ ਵਾਲਾ। ਬਸ ਇੱਧਰ ਤਾਂ ਹੈ ਨਹੀਂ ਕੁਛ।
ਖਤਮ।
ਹਾਂ,
ਬਸ ਖਤਮ ਇਧਰ।
ਹੋਰ ਹੋਰ ਇੱਥੇ ਕਿਤੇ ਬੰਦੂਕਾਂ ਦਿਖਾਉਣੀਆਂ ਸੀ, ਦਿਖਾਤੀਆਂ ਅਗਲਿਆਂ ਨੇ।
ਉਹ ਉਹ ਪਿਸਤੌਲ ਦਿਖਾ ਆਉਂਦਾ, ਭਗਤ ਸਿੰਘ ਦਾ ਪਿਸਤੌਲ ਆ ਇਹਦੇ।
ਭਗਤ ਸਿੰਘ ਦਾ ਲੈ ਬਾਬੇ ਨਵੀਂ ਚੀਜ਼।
ਹੂੰ।
ਪਿਸਤੌਲ ਦਾ ਪਹਿਲਾਂ ਵੀ ਦਿਖਾਤਾ ਤੁਹਾਨੂੰ ਮੈਂ।
ਕਿੱਥੇ ਨੇ?
ਆਹ ਪਿਸਤੌਲ ਸੀ ਆਪਣੇ ਭਗਤ ਸਿੰਘ ਦਾ, ਸ਼ਹੀਦ ਭਾਈ ਭਗਤ ਸਿੰਘ ਦਾ ਪਿਸਤੌਲ ਸੀ।
अच्छा, ये ये ज़माने में वेपन मैन्युफैक्चर था इंडिया में या बाहर से आता? इंडियन इंडियन था, मेड इन इंडिया।
ਮੈਨੂਫੈਕਚਰ ਤਾਂ ਬਈ ਇੰਡੀਆ ਦਾ ਹੀ ਸੀ, ਪਰ ਬ੍ਰਿਟਿਸ਼ ਰੂਲ ਕਰਦੇ ਸੀ ਉਦੋਂ। ਇੰਨੀ ਪੁਰਾਣੀ ਗੱਲ ਹੈ। ਆਪਣੇ ਵਾਲਿਆਂ ਨੇ ਤਾਂ ਕਾਹਨੂੰ ਕਰਿਆ। ਨੂੰ ਸਮਾਪਤੀ ਕਰ ਲਾ ਹੈਂ। ਲੈ ਵੀ ਹੁਣ ਮਿਲਦੇ ਆਪਾਂ ਤੁਹਾਨੂੰ। ਕਿੱਥੇ ਮਿਲਦੇ ਆ?
ਪਰੇਡ ਚ
ਪਰੇਡ 'ਚ। ਪਰੇਡ ਦਿਖਾਵਾਂਗੇ ਤੁਹਾਨੂੰ,
ਇਹਨੇ ਖਤਮ ਕਰਦੇ।
ਐਂਡ ਤੱਕ ਜੁੜੇ ਰਹੋ। ਲਓ ਜੀ, ਆਪਾਂ ਪਹੁੰਚ ਗਏ ਪਰੇਡ ਦੇ ਜਮਾ ਕੋਲੇ। ਇੱਥੇ ਅੱਗੇ ਆ ਰੋਡ ਜੇ ਤੇ ਪਰੇਡ ਹੋਊ। ਗਾਣੇ ਤਾਂ ਹੋ ਗਏ ਬੰਦ।
बस
ਆ ਭਾਈ ਆ ਬੋਲਣ ਲੱਗ ਗਿਆ।
एक विशेष सूचना,
ਆਪਾਂ ਉਹ ਉੱਥੇ ਬੈਠਾਂਗੇ ਜਿੱਥੇ ਸਾਹਮਣੇ ਜਗ੍ਹਾ,
जेसीबी अटारी में
ਉੱਥੇ ਬੈਠਾਂਗੇ ਜਾ ਕੇ।
आप सभी आगंतुकों का, आप सभी दर्शकों का प्रवेश निःशुल्क है।
ਆਹ ਦੇਖੋ ਜੀ ਵਿਊ। ਉਹ ਇੱਥੇ ਹੀ ਬਹਿ ਜਾਂਦੇ ਆ।
सूचना का प्रश्न है, जेसीबी अटारी में रिट्रीविंग सेरेमनी लेकर आए आप सभी आगंतुकों का आप।
ਉਹ ਕੁਰਸੀਆਂ ਕਿੰਨੀਆਂ ਵਧੀਆ ਨੇ।
उत्तर पूर्व के पहाड़ी इलाकों में तैनाती की भौगोलिक एवं सामरिक चुनौतियों का सामना करते हुए सीमा प्रहरी राष्ट्र रक्षा में संलग्न है।
ਲਓ ਜੀ, ਆਪਾਂ ਪਰੇਡ ਦੇਖ ਕੇ ਬਾਹਰ ਆ ਚੁੱਕੇ ਹਾਂ ਤੇ ਬਾਹਰ ਇੱਧਰ ਇੱਕ ਮਿਊਜ਼ੀਅਮ ਹੈ, ਤੁਸੀਂ ਦੇਖ ਸਕਦੇ ਹੋ, ਜਿਹੜਾ ਤੁਹਾਨੂੰ ਪਹਿਲਾਂ ਦਿਖਾਤਾ। ਤੇ ਹੋਰ ਇੱਕ ਇੱਥੇ ਇੱਕ ਇਹ ਜਹਾਜ਼ ਖੜਾ, ਜਿਹੜੇ ਲੋਕ ਇੱਥੇ ਆਉਂਦੇ ਨੇ ਉਹ ਜਹਾਜ਼ ਨੂੰ ਵੀ ਜ਼ਰੂਰ ਦੇਖ ਕੇ ਜਾਂਦੇ ਨੇ ਤੇ ਉਹ ਤੁਹਾਨੂੰ ਵੀ ਦਿਖਾ ਦਿੰਦੇ ਆ। ਤੇ ਦੇਖ ਸਕਦੇ ਹੋ ਤੁਸੀਂ, ਇਹਦੇ ਆਪਾਂ ਬਿਲਕੁਲ ਕੋਲੇ ਨਹੀਂ ਜਾ ਸਕਦੇ, ਇਹਦੇ ਉੱਤੇ ਵੀ ਇੱਕ ਬਾਰਡਰ ਦਾ ਘੇਰਾ ਲੱਗਿਆ ਹੋਇਆ ਤੇ ਇਹਦੋਂ ਅੱਗੇ ਮਤਲਬ ਆਪਾਂ ਅੱਗੇ ਨਹੀਂ ਜਾ ਸਕਦੇ, ਦੇਖ ਸਕਦੇ ਹੋ ਤੁਸੀਂ। ਬਸ ਇੱਥੇ ਹੋਰ ਤਾਂ ਕੁਝ ਨਹੀਂ ਹੈਗਾ। ਆਹ ਆਪਣੇ ਇੰਡੀਆ ਦਾ ਝੰਡਾ ਤੇ ਉਹ ਪਾਕਿਸਤਾਨ ਦਾ ਝੰਡਾ ਤੁਸੀਂ ਦੇਖ ਸਕਦੇ ਹੋ। ਤੇ ਇਹ ਤੋਂ ਬਾਅਦ ਚੱਲਦੇ ਹਾਂ ਆਪਾਂ ਅੱਗੇ ਤੇ ਇਹ ਤੋਂ ਬਾਅਦ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਬਲੌਗ ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਖਤਮ। ਤੇ ਕਿਉਂਕਿ ਜੇ ਤੁਸੀਂ ਕੱਲ ਨੂੰ ਦੀਵਾਲੀ ਵਾਲਾ ਬਲੌਗ ਦੇਖਣਾ, ਅੱਜ ਤਰੀਕ ਸੀਗੀ ਵੀਹ, ਦੀਵਾਲੀ ਹੈਗੀ ਸੀ ਇੱਕੀ ਤਰੀਕ ਦੀ, ਤੇ ਵੀਹ ਤਰੀਕ ਨੂੰ ਮਤਲਬ ਰਾਤ ਦੇ ਬਾਰਾਂ ਵਜੇ ਇੱਕੀ ਤਰੀਕ ਚੜ੍ਹ ਜਾਣੀ ਹੈ ਤੇ ਆਪਾਂ ਇੱਥੇ ਤੁਹਾਨੂੰ ਦਰਬਾਰ ਸਾਹਿਬ ਦੀ ਦੀਵਾਲੀ ਹੈ ਜਿਹੜੀ ਉਹ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਦੀਵਾਲੀ ਦੇਖਣ ਲਈ ਅਗਲਾ ਬਲੌਗ ਆ ਜਿਹੜਾ ਇਹ ਕੱਲ ਨੂੰ ਆਊਗਾ, ਜ਼ਰੂਰ ਦੇਖਿਓ।